ਹਾਂਜੀ, ਇਹ ਕਿਵੇਂ ਅੱਗ ਕਿਵੇਂ ਲੱਗੀ, ਦੱਸਿਓ ਥੋੜਾ ਜਿਹਾ।
ਸੁਰਿੰਦਰ ਸਿੰਘ ਕੈਰੋਂ, ਗੁਰੂ ਨਾਨਕ ਮਾਰਕੀਟ, ਲੰਮਾ ਪਿੰਡ ਚੌਂਕ, ਜਿਹੜਾ ਪਿੱਛੇ ਰਸਤਾ ਜਾ ਰਿਹਾ, ਇੱਥੇ ਨਾ ਟਾਇਰਾਂ ਦਾ ਗਡਾਊਨ ਹੈ। ਇੱਥੇ ਪੁਰਾਣੇ ਜਿਹੜੇ ਟਾਇਰ ਆ, ਉਹ ਖਰੀਦੇ ਤੇ ਵੇਚੇ ਜਾਂਦੇ ਹਨ ਤੇ ਟੂਪਾਂ ਜਿਹੜੀਆਂ, ਪੁਰਾਣਾ ਕੰਡਮ ਟਾਇਰ ਆ, ਉਹ ਜ਼ਿਆਦਾ ਬਹੁਤ ਵੱਡਾ ਗਡਾਊਨ ਸੀ ਇੱਥੇ। ਇਹ ਅਤਲ ਜੀ ਦਾ ਗਡਾਊਨ ਆ। ਅਤਲ ਜੀ ਸਾਡੀ ਮਾਰਕੀਟ ਦੇ ਵਿੱਚ ਇਹਨਾਂ ਦੀ ਦੁਕਾਨ ਆ, ਸ਼ੌਪ ਆ। ਇਹ ਬਿਜਲੀ ਦਾ ਕੋਈ ਸਰਕਟ ਕਾਰਨ ਪਟਾਕਾ ਪਿਆ ਆ, ਉਹਦੇ ਪਟਾਕੇ ਪੈਣ ਕਾਰਨ ਇੱਥੇ ਅੱਗ ਲੱਗ ਗਈ ਆ ਤੇ ਅੱਗ ਵੀ ਬਹੁਤ ਜ਼ਬਰਦਸਤ ਆ, ਬਹੁਤ ਜ਼ਿਆਦਾ ਇਹ ਭਿਣਕਾ ਭਿਆਨਕ ਅੱਗ ਲੱਗੀ ਆ। ਫਾਇਰ ਬ੍ਰਿਗੇਡ ਦੀ ਗੱਡੀ ਇੱਕ ਪਹਿਲਾਂ ਆਈ ਸੀ, ਅਜੇ ਤੱਕ ਮਤਲਬ ਅੱਗ ਨੂੰ ਕਾਬੂ ਨਹੀਂ ਪਿਆ। ਇਸ ਕਰਕੇ ਵੱਧ ਤੋਂ ਵੱਧ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਉਣ ਤੇ ਫਿਰ ਇਹਨੂੰ ਅੱਗ ਨੂੰ ਪਾ- ਕਾਬੂ ਕੀਤਾ ਜਾ ਸਕਦਾ ਆ, ਕਿਉਂਕਿ ਇਹ ਬਹੁਤ ਜ਼ਿਆਦਾ ਭਿਆਨਕ ਅੱਗ ਆ ਕਿ ਆਂਢ ਗੁਆਂਢ ਘਰ ਵੀ ਹੈਗੇ ਆ, ਦੁਕਾਨਾਂ ਵੀ ਹੈਗੀਆਂ। ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋ ਗਿਆ ਆ। ਇਸ ਕਰਕੇ ਗੱਡੀਆਂ ਆ ਰਹੀਆਂ ਦਵਾ ਦਵ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਰਹੀਆਂ, ਕਰੇਨਾਂ ਪਹੁੰਚ ਰਹੀਆਂ ਹਨ। ਇਹ ਬਹੁਤ ਜ਼ਬਰਦਸਤ ਅੱਗ ਲੱਗੀ ਆ, ਇਹਨੂੰ ਕਾਬੂ ਕੀਤਾ ਜਾਵੇ।
ਅੱਛਾ, ਇੱਕ ਜ਼ਰੂਰ ਦੱਸਿਓ, ਇਹ ਅੱਗ ਕਿਵੇਂ ਲੱਗੀ ਹੈਗੀ ਹੈ? ਕਿ ਇਹ ਸ਼ਾਰਟ ਸਰਕਟ ਰਿਹਾ ਜਾਂ ਫਿਰ ਪਟਾਕੇ ਪਟੂਕੇ ਚੱਲੇ ਨੇ?
ਇਹ ਸ਼ਾਰਟ ਸਰਕਟ ਆ ਜੀ, ਸ਼ਾਰਟ ਸਰਕਟ। ਇਹ ਬਿਜਲੀ ਦਾ ਸ਼ਾਰਟ ਸਰਕਟ ਕਾਰਨ ਲੱਗੀ ਅੱਗ।
ਅੱਛਾ।
ਕਾਫੀ ਅ, ਘੰਟਾ ਹੋ ਗਿਆ ਅੱਗ ਲੱਗੀ ਨੂੰ। ਇਹ ਬਿਜਲੀ ਦੀਆਂ ਤਾਰਾਂ ਤੋਂ ਕੋਈ ਪਟਾਕਾ ਚੱਲਿਆ ਆ, ਉਹਦੇ ਕਰਕੇ ਅੱਗ ਲੱਗੀ ਆ।
ਅੱਛਾ, ਜਿਵੇਂ ਕੁਝ ਲੋਕ ਨੇ, ਉਹ ਕਹਿੰਦੇ ਵੀ ਪਟਾਕਾ ਚਲਾ ਰਹੇ ਸੀ, ਛਠ ਪੂਜਾ ਦਾ ਤਿਉਹਾਰ ਹੈ ਤੇ ਪਟਾਕਾ ਚੱਲ ਰਿਹਾ।
ਨਹੀਂ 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 ਪਟਾਕਾ ਨਹੀਂ, ਤਾਰਾਂ ਦੀ ਸ਼ਾਰਟ ਹੋਈ ਆ, ਕੋਈ ਪਟਾਕਾ ਇਦਾਂ ਨਹੀਂ ਚੱਲਿਆ। ਤਾਰਾਂ ਦੀ ਸ਼ਾਰਟ ਕਰਕੇ ਕੰਮ ਸਾਰਾ ਕੰਮ ਹੋਇਆ। ਪਟਾਕੇ ਇੰਨਾ ਦੀਵਾਲੀ ਤੇ ਪਟਾਕਾ ਚੱਲਿਆ ਆ, ਉਦੋਂ ਨਹੀਂ ਅੱਗ ਲੱਗੀ।
ਕਿੰਨਾ ਕੁ-
ਇਹ ਸਿਰਫ ਬਿਜਲੀ ਦਾ ਸ਼ਾਰਟ ਜਿਹੜੀ ਆ ਉਹ ਹੋਇਆ ਉੱਪਰੋਂ ਤਾਰਾਂ ਦਾ ਕਰਕੇ। ਉਹ ਥੱਲੇ ਜਿਹੜੀ ਆ ਰਬੜ ਆ, ਉਹ ਟਾਇਰ ਆ, ਉਹਨੇ ਜਲਦੀ ਜਲਦੀ ਅੱਗ ਫੜ ਲਈ ਆ।
ਅੱਛਾ, ਇਹ ਜ਼ਰੂਰ ਦੱਸਿਓ ਕਿੰਨਾ ਕੁ ਅ, ਮਾਲ ਅੰਦਰ ਪਿਆ ਹੈਗਾ, ਕਿੰਨਾ ਨੁਕਸਾਨ ਜਿਹੜਾ?
ਮੇਰੇ ਹਿਸਾਬ ਨਾਲ ਵੀਹ ਪੱਚੀ ਲੱਖ ਦਾ ਮਾਲ ਹੋਣਾ ਅੰਦਰ ਗਡਾਊਨ ਦੇ ਵਿੱਚ, ਉਹ ਸੜ ਕੇ ਸਾਰਾ ਸੁਆਹ ਹੋ ਗਿਆ।
ਠੀਕ ਹੈ।